ਕਈ ਵਾਰ ਆਪਾਂ ਦੇਖਦੇ ਹਾਂ ਕਿ ਕਿਸੇ ਪਰਿਵਾਰ ਦੀ ਜ਼ਿੰਦਗੀ ਬੜੀ ਅੱਛੀ ਚੱਲ ਰਹੀ ਹੈ, ਜਾਣੀ ਉਹਨਾਂ ਦੇ ਬੱਚੇ ਵੀ ਹੁੰਦੇ ਨੇ, ਉਹਨਾਂ ਦੀ ਜੋ ਇਨਕਮ ਹੁੰਦੀ ਹੈ ਉਹ ਵੀ ਵਧੀਆ ਹੁੰਦੀ ਹੈ, ਪਰ ਕਦੇ ਕਦਾਈ ਜ਼ਿੰਦਗੀ 'ਚ ਇਹੋ ਜਿਹਾ ਮੋੜ ਆਉਂਦਾ ਕਿ ਉਹ ਪਰਿਵਾਰ ਖਤਮ ਹੋਣ ਦੀ ਕਗਾਰ ਤੇ ਆ ਜਾਂਦਾ ਹੈ, ਜਾਣੀ ਉਹ ਪਰਿਵਾਰ ਦੀ ਜੋ ਗੱਡੀ ਹੁੰਦੀ ਹੈ ਉਹ ਪਟੜੀ ਤੋਂ ਉਤਰ ਜਾਂਦੀ ਹੈ ਤੇ ਫਿਰ ਉਹ ਸਵਰਗ ਵਰਗਾ ਪਰਿਵਾਰ ਜੋ ਸਵਰਗ ਵਰਗੀ ਜ਼ਿੰਦਗੀ ਜੀ ਰਿਹਾ ਹੁੰਦਾ ਹੈ ਤੇ ਉਹ ਨਰਕ ਦੇ ਵਿੱਚ ਤਬਦੀਲ ਹੋ ਜਾਂਦੀ ਹੈ। ਇਸ ਸੱਚੀ ਘਟਨਾ ਦੇ ਵਿੱਚ ਵੀ ਇੱਕ ਪਰਿਵਾਰ ਜੋ ਬੜਾ ਖੁਸ਼ ਰਹਿੰਦਾ ਸੀ, ਬੜੀ ਅੱਛੀ ਉਹਨਾਂ ਦੀ ਜ਼ਿੰਦਗੀ ਚੱਲ ਰਹੀ ਸੀ, ਪਰ ਇੱਕ ਪਰਿਵਾਰਕ ਮੈਂਬਰ ਨੇ ਗਲਤੀ ਕੀਤੀ ਤੇ ਉਸ ਗਲਤੀ ਦਾ ਹਰਜਾਨਾ ਇਸ ਪਰਿਵਾਰ ਨੂੰ ਆਪਣੀਆਂ ਜਾਨਾਂ ਦੇ ਕੇ ਭੁਗਤਣਾ ਪਿਆ। ਸੋ ਸੱਚੀ ਘਟਨਾ ਦਿਲ ਨੂੰ ਦਹਿਲਾਉਣ ਵਾਲੀ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Bihar ਦਾ ਜ਼ਿਲ੍ਹਾ ਹੈ bhagalpur, bhagalpur ਦੀ police ਲਾਈਨ ਦੇ ਵਿੱਚ ਗੱਲ ਹੈ ਤੇਰਾਂ ਅਗਸਤ ਦੋ ਹਜ਼ਾਰ ਚੌਵੀ ਦੀ। ਸਵੇਰ ਦਾ ਸਮਾਂ ਸੀ। ਦੁੱਧ ਵਾਲਾ ਦੁੱਧ ਦੇਣ ਆਉਂਦਾ ਹੈ ਇੱਥੋਂ ਦੇ police ਕੁਆਟਰ ਦੇ ਵਿੱਚ। ਕੁਆਟਰ ਹੁੰਦਾ ਹੈ ਸੀ ਵੀ ਅਠੱਤੀ। ਇਹ ਕੁਆਟਰ Bihar police ਦੀ ਕਾਂਸਟੇਬਲ ਨੀਤੂ ਦਾ ਹੁੰਦਾ ਹੈ। ਦੁੱਧ ਵਾਲਾ ਆਉਂਦਾ ਹੈ ਤੇ ਬੈਲ ਵਜਾਉਂਦਾ ਹੈ, ਡੋਰ ਬੈਲ ਵਜਾਉਂਦਾ ਹੈ, ਪਰ ਕੋਈ ਵੀ ਦਰਵਾਜ਼ਾ ਨਹੀਂ ਖੋਲਦਾ। ਉਸ ਤੋਂ ਬਾਅਦ ਫੇਰ ਉਹ ਡੋਰ ਬੈਲ ਵਜਾਉਂਦਾ ਹੈ, ਨਾ ਤਾਂ ਅੰਦਰੋਂ ਕੋਈ ਆਵਾਜ਼ ਆਉਂਦੀ ਹੈ ਤੇ ਨਾ ਹੀ ਕੋਈ ਦਰਵਾਜ਼ਾ ਖੋਲਦਾ ਹੈ। ਦੁੱਧ ਵਾਲਾ ਥੋੜਾ ਪਰੇਸ਼ਾਨ ਹੋ ਜਾਂਦਾ ਹੈ, ਉਹ ਫੇਰ ਡੋਰ ਬੈਲ ਵਜਾਉਂਦਾ ਹੈ ਪਰ ਦਰਵਾਜ਼ਾ ਨਹੀਂ ਖੁੱਲਿਆ। ਫੇਰ ਉਹ ਆਵਾਜ਼ਾਂ ਮਾਰਦਾ ਪਰ ਦਰਵਾਜ਼ਾ ਕਿਸੇ ਨੇ ਵੀ ਨਹੀਂ ਖੋਲ੍ਹਿਆ, ਦਰਵਾਜ਼ਾ ਅੰਦਰੋਂ ਬੰਦ ਸੀ। ਫੇਰ ਉਹ ਇੱਕ ਖਿੜਕੀ ਦੇ ਵਿੱਚ ਦੀ ਘਰ ਦੇ ਅੰਦਰ ਦੇਖਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਜਾਂਦੀਆਂ, ਕਿਉਂਕਿ ਡਰਾਇੰਗ ਰੂਮ ਦੇ ਵਿੱਚ ਮੰਜੇ ਦੇ ਉੱਤੇ ਨੀਤੂ ਦੀ ਸੱਸ ਦੀ ਲਾਸ਼ ਪਈ ਸੀ। ਕਿਉਂਕਿ ਇਸ ਪਰਿਵਾਰ ਦੇ ਵਿੱਚ ਪੰਜ ਮੈਂਬਰ ਸੀ, ਨੀਤੂ, ਉਸ ਦਾ ਪਤੀ ਪੰਕਜ ਕੁਮਾਰ, ਉਸ ਦੀ ਸੱਸ ਤੇ ਉਸ ਦਾ ਬੇਟਾ ਸ਼ਿਵਾਂਸ਼ ਛੇ ਸਾਲਾਂ ਤੇ ਉਸ ਦੀ ਤਿੰਨ ਸਾਲਾ ਬੇਟੀ ਸਲੋਨੀ। ਹੁਣ ਜਦੋਂ ਦੁੱਧ ਵਾਲਾ ਦੇਖਦਾ ਤਾਂ ਡਰਾਇੰਗ ਰੂਮ ਦੇ ਵਿੱਚ ਮੰਜੇ ਉੱਤੇ ਸੱਸ ਦੀ ਲਾਸ਼ ਪਈ ਸੀ। ਉਹ ਰੌਲਾ ਪਾ ਦਿੰਦਾ ਹੈ, ਚੀਕਾਂ ਮਾਰਨ ਲੱਗਦਾ ਹੈ ਕਿ ਦੇਖੋ ਕੀ ਹੋ ਗਿਆ। ਤਾਂ ਜੋ ਹੋਰ ਕੁਆਟਰਾਂ ਦੇ ਵਿੱਚ ਲੋਕ ਰਹਿੰਦੇ ਸੀ, ਹੋਰ police ਵਾਲੇ ਰਹਿੰਦੇ ਸੀ, ਉਹ ਇਸ ਘਰ ਦੇ ਕੋਲ ਇਕੱਠੇ ਹੋ ਜਾਂਦੇ ਨੇ। police ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ police ਆਉਂਦੀ ਹੈ, ਵੱਡੇ ਅਧਿਕਾਰੀ ਆਉਂਦੇ ਨੇ ਤੇ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਦਰਵਾਜ਼ਾ ਖੁੱਲ੍ਹ ਜਾਂਦਾ ਹੈ। ਦਰਵਾਜ਼ਾ ਖੋਲ੍ਹ ਕੇ ਜਦੋਂ police ਅੰਦਰ ਜਾਂਦੀ ਹੈ ਤਾਂ ਉਹ ਦੇਖਦੇ ਆ ਕਿ ਡਰਾਇੰਗ ਰੂਮ ਦੇ ਵਿੱਚ ਨੀਤੂ ਦੀ ਸੱਸ ਦੀ ਲਾਸ਼ ਪਈ ਹੈ, ਪਰ ਮੰਜ਼ਰ ਬਹੁਤ ਜ਼ਿਆਦਾ ਭਿਆਨਕ ਸੀ। ਉਸ ਤੋਂ ਬਾਅਦ ਜਦੋਂ ਅੱਗੇ ਬੈੱਡਰੂਮ ਦੇ ਵਿੱਚ ਜਾਂਦੇ ਆ ਤਾਂ ਉੱਥੇ ਨੀਤੂ ਦਾ ਬੇਟਾ ਛੇ ਸਾਲਾ ਸ਼ਿਵਾਂਸ਼, ਉਸ ਦੀ ਤੇ ਉਸ ਦੀ ਬੇਟੀ ਸਲੋਨੀ ਦੀ ਲਾਸ਼ ਪਈ ਸੀ ਤੇ ਨਾਲ ਹੀ ਨੀਤੂ ਦੀ ਵੀ ਲਾਸ਼ ਪਈ ਸੀ ਤੇ ਨੀਤੂ ਦਾ ਪਤੀ ਪੰਕਜ ਕੁਮਾਰ ਰੱਸੀ ਦੇ ਨਾਲ ਲਟਕ ਰਿਹਾ ਸੀ। ਇਹ ਸਭ ਦੇਖ ਕੇ ਲੋਕਾਂ ਦੇ ਹੋਸ਼ ਉੱਡ ਜਾਂਦੇ ਨੇ। police ਵਾਲੇ ਵੀ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਇਹ ਸਾਰਾ ਪਰਿਵਾਰ ਕਿਸ ਤਰ੍ਹਾਂ ਖਤਮ ਹੋ ਗਿਆ, ਕਿਉਂਕਿ ਬੜਾ ਹੱਸਦਾ ਬਸਦਾ ਪਰਿਵਾਰ ਸੀ, ਇਸ ਨੂੰ ਕਿਸ ਦੀ ਨਜ਼ਰ ਲੱਗ ਗਈ। ਇਹ ਮਾਮਲਾ ਇੱਕ police ਵਾਲੇ ਦਾ ਸੀ ਤਾਂ ਐਸਆਈਟੀ ਦਾ ਗਠਨ ਕੀਤਾ ਜਾਂਦਾ ਹੈ police ਵੱਲੋਂ। ਫੋਰੈਂਸਿਕ ਟੀਮਾਂ, ਸਰਵਲਾਂਸ ਦੀ ਟੀਮ ਆਉਂਦੀ ਹੈ ਤੇ ਹੁਣ ਸਬੂਤ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਘਰ ਦੇ ਅੰਦਰ ਤਾਂ ਕੋਈ ਆਇਆ ਹੀ ਨਹੀਂ ਸੀ। ਲੱਗ ਰਿਹਾ ਸੀ ਕਿ ਘਰ 'ਚ ਕੋਈ ਨਹੀਂ ਆਇਆ ਕਿਉਂਕਿ ਦਰਵਾਜ਼ਾ ਅੰਦਰੋਂ ਬੰਦ ਸੀ। ਸਬੂਤ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਘਰ ਵਿੱਚੋਂ ਚਾਕੂ ਮਿਲਦੇ ਨੇ, ਇੱਕ ਇੱਟ ਮਿਲਦੀ ਹੈ ਤੇ ਤੇਜ਼ ਧਾਰ ਹਥਿਆਰ ਵੀ ਮਿਲਦਾ ਤੇ ਨਾਲ ਹੀ ਇੱਕ ਗਿੱਲਾ ਤੌਲੀਆ ਮਿਲਦਾ ਹੈ। ਲੱਗ ਰਿਹਾ ਸੀ ਕਿ ਜਿਵੇਂ ਇਸ ਨਾਲ ਕੁਝ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਹੁਣ ਇਹ ਪੰਜ ਲਾਸ਼ਾਂ ਪਈਆਂ ਸੀ ਤੇ ਇਹਨਾਂ ਵਿੱਚੋਂ ਹੀ police ਨੂੰ ਲੱਗ ਰਿਹਾ ਸੀ ਕਿ ਕੋਈ ਕਾਤਲ ਹੈ। ਘਰ ਦੇ ਅੰਦਰ ਕੋਈ ਆਇਆ ਨਹੀਂ ਸੀ, ਪੰਜਾਂ ਵਿੱਚੋਂ ਹੀ ਕੋਈ ਕਾਤਲ ਸੀ, ਪਰ ਕੌਣ ਸੀ ਇਹ ਜਾਣਨ ਦੀ ਕੋਸ਼ਿਸ਼ ਹਰ ਕੋਈ ਕਰ ਰਿਹਾ ਸੀ। police ਜਦੋਂ ਛਾਣਬੀਨ ਕਰਦੀ ਹੈ, ਘਰ ਦੀ ਸਰਚ ਕਰਦੀ ਹੈ ਤਾਂ ਘਰ ਦੇ ਵਿੱਚੋਂ ਇੱਕ ਚਿੱਠੀ ਮਿਲਦੀ ਹੈ। ਜਦੋਂ police ਦੇ ਹੱਥ ਚਿੱਠੀ ਲੱਗਦੀ ਹੈ ਤਾਂ police ਨੂੰ ਲੱਗਦਾ ਹੈ ਕਿ ਹੁਣ ਸਾਰਾ ਮਾਮਲਾ ਸਾਫ਼ ਹੋ ਜਾਏਗਾ, ਸੁਲਝ ਜਾਏਗਾ, ਪਰ ਸੁਲਝਣ ਦੀ ਬਜਾਏ ਇਹ ਉਲਝ ਜਾਂਦਾ ਹੈ, ਕਿਉਂਕਿ ਚਿੱਠੀ ਵਿੱਚ ਪੰਕਜ ਦੁਆਰਾ ਲਿਖਿਆ ਹੋਇਆ ਸੀ ਕਿ ਨੀਤੂ ਨੇ ਮੇਰੀ ਮਾਂ ਜਾਣੀ ਆਪਣੀ ਸੱਸ ਤੇ ਦੋਨਾਂ ਬੱਚਿਆਂ ਦਾ ਕਤਲ ਕਰ ਦਿੱਤਾ। ਇਹ ਦੇਖ ਕੇ ਮੈਨੂੰ ਗੁੱਸਾ ਆਉਂਦਾ ਤੇ ਉਸ ਤੋਂ ਬਾਅਦ ਮੈਂ ਨੀਤੂ ਦਾ ਕਤਲ ਕਰ ਦਿੱਤਾ। ਦਰਅਸਲ ਨੀਤੂ ਤੇ ਪੰਕਜ ਦੀ ਪ੍ਰੇਮ ਕਹਾਣੀ Bihar ਦੇ ਆਰਾ ਮੌਲ ਉੱਥੋਂ ਸ਼ੁਰੂ ਹੁੰਦੀ ਹੈ। ਇਹ ਦੋਨੋਂ ਉੱਥੇ ਨੌਕਰੀ ਕਰਦੇ ਸੀ ਤਾਂ ਇਹਨਾਂ ਦੀ ਆਪਸ ਵਿੱਚ ਜਾਣ ਪਹਿਚਾਣ ਹੁੰਦੀ ਹੈ, ਦੋਸਤੀ ਹੋ ਜਾਂਦੀ ਹੈ, ਦੋਸਤੀ ਪਿਆਰ ਦੇ ਵਿੱਚ ਬਦਲ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਫੈਸਲਾ ਕਰਦੇ ਨੇ ਵਿਆਹ ਕਰਵਾਉਣ ਦਾ। ਇਹ ਵਿਆਹ ਕਰਵਾਉਂਦੇ ਨੇ। ਵਿਆਹ ਕਰਵਾਉਣ ਤੋਂ ਬਾਅਦ ਇਹਨਾਂ ਦੇ ਘਰ ਦੋ ਬੱਚਿਆਂ ਦਾ ਜਨਮ ਵੀ ਹੁੰਦਾ ਹੈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਨੀਤੂ ਦੀ Bihar police ਦੇ ਵਿੱਚ ਨੌਕਰੀ ਲੱਗ ਜਾਂਦੀ ਹੈ। ਦੋ ਬੱਚੇ ਸਨ, ਸਰਕਾਰੀ ਨੌਕਰੀ ਸੀ, ਜ਼ਿੰਦਗੀ ਬੜੀ ਅੱਛੀ ਚੱਲ ਰਹੀ ਸੀ। ਫਿਰ ਇਹੋ ਜਿਹਾ ਬਾਰਾਂ ਅਗਸਤ ਦੀ ਰਾਤ ਨੂੰ ਕੀ ਹੋਇਆ ਕਿ ਇਹਨਾਂ ਦੇ ਘਰ ਦੇ ਵਿੱਚ ਕਤਲੇਆਮ ਹੋ ਗਿਆ। ਤੇਰਾਂ ਦੀ ਸਵੇਰ ਨੂੰ ਜਦੋਂ ਲੋਕਾਂ ਨੂੰ ਪਤਾ ਲੱਗਦਾ ਤਾਂ ਹਰ ਕੋਈ ਜਾਣਨ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਬੜਾ ਅੱਛਾ ਇਹਨਾਂ ਦਾ ਪਰਿਵਾਰ ਚੱਲ ਰਿਹਾ ਸੀ, ਬੜੀ ਅੱਛੀ ਜ਼ਿੰਦਗੀ ਚੱਲ ਰਹੀ ਸੀ, ਫਿਰ ਇਹਨਾਂ ਨੂੰ ਇਹੋ ਜਿਹਾ ਕੀ ਹੋ ਗਿਆ ਕਿ ਸਾਰਾ ਪਰਿਵਾਰ ਹੀ ਖਤਮ ਹੋ ਗਿਆ। ਇਸ ਚਿੱਠੀ ਦੇ ਵਿੱਚ ਇੱਕ ਮੋਬਾਈਲ ਨੰਬਰ ਵੀ ਪੰਕਜ ਵੱਲੋਂ ਲਿਖਿਆ ਜਾਂਦਾ ਹੈ। ਹੁਣ ਜਦੋਂ police ਉਸ ਮੋਬਾਈਲ ਨੰਬਰ ਦੀ ਜਾਂਚ ਕਰਦੀ ਹੈ ਕਿ ਇਹ ਕਿਸ ਦਾ, ਤਾਂ ਉਹ ਮੋਬਾਈਲ ਨੰਬਰ Bihar police ਦੇ ਹੀ ਇੱਕ ਕਾਂਸਟੇਬਲ, ਜਿਸ ਦਾ ਨਾਮ ਸੂਰਜ ਕੁਮਾਰ ਠਾਕੁਰ ਸੀ, ਉਸ ਦਾ ਹੁੰਦਾ ਹੈ। ਹੁਣ police ਸੂਰਜ ਨੂੰ ਗ੍ਰਿਫਤਾਰ ਕਰਦੀ ਹੈ, ਉਸ ਤੋਂ ਪੁੱਛਗਿੱਛ ਕਰਦੀ ਹੈ ਕਿ ਤੇਰਾ ਇਸ ਘਰ ਦੇ ਨਾਲ ਕੀ ਸੰਬੰਧ ਹੈ, ਇਹ ਨਾਂ ਤੇਰਾ ਪੰਕਜ ਨੇ ਕਿਉਂ ਲਿਖਿਆ? ਤਾਂ ਸੂਰਜ ਦੱਸਦਾ ਹੈ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਮੇਰੀ ਵੀ Bihar police ਦੇ ਵਿੱਚ ਸਿਲੈਕਸ਼ਨ ਹੋਈ ਤੇ ਇੱਧਰ ਜੋ ਨੀਤੂ ਸੀ ਉਸ ਨੂੰ ਵੀ ਇਸ ਦੇ ਨਾਲ ਹੀ ਨੌਕਰੀ ਮਿਲੀ। ਇੱਕ ਦੂਜੇ ਨੂੰ ਜਾਣਦੇ ਨਹੀਂ ਸੀ, ਪਰ ਇਹਨਾਂ ਇਕੱਠਿਆਂ ਦੀ ਜੋ ਪੋਸਟਿੰਗ ਸੀ ਉਹ ਥਾਣਾ Bihar ਦੇ ਵਿੱਚ ਥਾਣਾ ਗਾ ਨਵਗਸੀਆ, ਨਵਗਸੀਆ ਦੇ ਵਿੱਚ ਇਹਨਾਂ ਦੋਨਾਂ ਦੀ ਪੋਸਟਿੰਗ ਹੋ ਜਾਂਦੀ ਹੈ। ਉੱਥੇ ਰੂਟੀਨ ਦੇ ਵਿੱਚ ਇੱਕ ਦੂਜੇ ਨੂੰ ਮਿਲਦੇ ਰਹਿੰਦੇ ਨੇ ਤੇ ਇਹਨਾਂ ਦੀ ਆਪਸ ਦੇ ਵਿੱਚ ਦੋਸਤੀ ਵੀ ਹੋ ਜਾਂਦੀ ਹੈ, ਜਾਣੀ ਇਹਨਾਂ ਦੀ ਰੋਜ਼ਾਨਾ ਗੱਲਬਾਤ ਹੁੰਦੀ ਹੈ, ਇੱਕ ਨਾਰਮਲ ਜਿਵੇਂ ਹੁੰਦੀ ਹੈ। ਤਾਂ ਦੋ ਹਜ਼ਾਰ ਇੱਕੀ ਵਿੱਚ ਤੱਕ ਇਹ ਉੱਥੇ ਹੀ ਰਹਿੰਦੇ ਨੇ। ਉਸ ਤੋਂ ਬਾਅਦ ਇਹਨਾਂ ਦੀ ਟਰਾਂਸਫਰ ਹੋ ਜਾਂਦੀ ਆ ਇੱਥੇ bhagalpur ਦੇ ਵਿੱਚ। ਜੋ ਨੀਤੂ ਹੁੰਦੀ ਹੈ ਉਸ ਦਾ ਆਰ ਟੀ ਆਈ ਦਫ਼ਤਰ ਦੇ ਵਿੱਚ ਕੰਮ ਹੁੰਦਾ, ਜਾਣੀ ਉਸ ਦੀ ਪੋਸਟਿੰਗ ਉੱਥੇ ਹੋ ਜਾਂਦੀ ਹੈ, ਤੇ ਜੋ ਸੂਰਜ ਕੁਮਾਰ ਹੁੰਦਾ ਇਸ ਦੀ ਡੀ ਸੀ ਬੀ ਬ੍ਰਾਂਚ ਦੇ ਵਿੱਚ ਪੋਸਟਿੰਗ ਹੋ ਜਾਂਦੀ ਹੈ, ਜਾਣੀ ਇਹਨਾਂ ਦਾ ਦਫ਼ਤਰ ਜੋ ਹੁੰਦਾ ਇੱਕ ਦੂਜੇ ਦੇ ਕੋਲ ਹੀ ਹੁੰਦਾ। ਹੁਣ ਇੱਥੇ ਵੀ ਇਹ ਮਿਲਦੇ ਰਹਿੰਦੇ ਨੇ। ਤੇ ਦੋ ਹਜ਼ਾਰ ਤੇਈ ਦੇ ਵਿੱਚ ਸੂਰਜ ਨੂੰ ਡੇਂਗੂ ਹੋ ਜਾਂਦਾ ਹੈ, ਉਸ ਦੀ ਤਬੀਅਤ ਕਾਫੀ ਵਿਗੜ ਜਾਂਦੀ ਹੈ ਤੇ ਉਸ ਦਾ ਖਿਆਲ ਰੱਖਦੀ ਹੈ ਨੀਤੂ, ਉਸ ਦੀਆਂ ਜ਼ਰੂਰਤਾਂ ਪੂਰੀਆਂ ਕਰਦੀ ਹੈ, ਉਸ ਨੂੰ ਖਾਣਾ ਦਿੰਦੀ ਹੈ, ਜਾਣੀ ਉਸ ਦਾ ਪੂਰਾ ਖਿਆਲ ਨੀਤੂ ਵੱਲੋਂ ਰੱਖਿਆ ਜਾਂਦਾ। ਇਸ ਨੂੰ ਟਾਈਮ ਤੇ ਖਾਣਾ, ਟਾਈਮ ਤੇ ਦਵਾਈ ਵਗੈਰਾ ਦੇਣੀ, ਜਾਣੀ ਇਸ ਦਾ ਪੂਰਾ ਖਿਆਲ ਰੱਖਿਆ ਜਾਂਦਾ। ਜਦੋਂ ਨੀਤੂ ਸੂਰਜ ਦਾ ਖਿਆਲ ਰੱਖਦੀ ਹੈ ਤਾਂ ਇਹਨਾਂ ਦੇ ਮਨ ਦੇ ਵਿੱਚ ਇੱਕ ਦੂਜੇ ਪ੍ਰਤੀ ਪਿਆਰ ਪੈਦਾ ਹੋ ਜਾਂਦਾ ਹੈ। ਹੁਣ ਇਹ ਇੱਕ ਦੂਜੇ ਦੇ ਨੇੜੇ ਆਉਣ ਲੱਗਦੇ ਨੇ। ਨੀਤੂ ਸੂਰਜ ਦਾ ਧਿਆਨ ਰੱਖਦੀ ਹੈ, ਇਸ ਦੀਆਂ ਜ਼ਰੂਰਤਾਂ ਪੂਰੀਆਂ ਕਰਦੀ ਹੈ, ਪਰ ਨੀਤੂ ਦਾ ਧਿਆਨ ਆਪਣੇ ਪਰਿਵਾਰ ਦੇ ਵਿੱਚੋਂ ਘਟ ਜਾਂਦਾ ਹੈ। ਬੱਚਿਆਂ ਦੇ ਨਾਲ ਵੀ ਉਸ ਦਾ ਜ਼ਿਆਦਾ ਤਾਲਮੇਲ ਨਹੀਂ ਰਹਿੰਦਾ ਤੇ ਉਸ ਦੇ ਪਤੀ ਤੋਂ ਵੀ ਉਸ ਦੀ ਦੂਰੀ ਬਣ ਜਾਂਦੀ ਹੈ। ਤੇ ਉਸ ਦਾ ਜੋ ਪਤੀ ਸੀ ਪੰਕਜ, ਉਹ ਬੇਰੋਜ਼ਗਾਰ ਸੀ ਕਿਉਂਕਿ ਉਸ ਦੀ ਨੌਕਰੀ ਛੁੱਟ ਗਈ ਸੀ, ਪਰ ਨੀਤੂ police ਦੇ ਵਿੱਚ ਕਾਂਸਟੇਬਲ ਸੀ, ਇਸ ਕਰਕੇ ਨੀਤੂ ਉਸ ਉੱਤੇ ਹਾਵੀ ਸੀ। ਜਾਣੀ ਨੀਤੂ ਉਸ ਨੂੰ ਅਕਸਰ ਹੀ ਕਹਿੰਦੀ ਰਹਿੰਦੀ ਕਿ ਤੂੰ ਕੋਈ ਕੰਮ ਕਰ ਲੈ, ਕੋਈ ਬਾਹਰ ਜਾ ਕੇ ਕੰਮ ਕਰ ਲੈ। ਜਦੋਂ ਨੀਤੂ ਦਾ ਧਿਆਨ ਆਪਣੇ ਬੱਚਿਆਂ ਵਿੱਚੋਂ, ਆਪਣੇ ਪਰਿਵਾਰ ਦੇ ਵਿੱਚੋਂ ਘਟ ਜਾਂਦਾ ਤਾਂ ਪੰਕਜ ਨੂੰ ਵੀ ਇਹ ਗੱਲ ਅਟਪਟੀ ਲੱਗਦੀ ਹੈ। ਉਸ ਤੋਂ ਬਾਅਦ ਲੋਕ ਸਭਾ ਚੋਣਾਂ ਆ ਜਾਂਦੀਆਂ। ਲੋਕ ਸਭਾ ਚੋਣਾਂ ਦੇ ਵਿੱਚ ਵੀ ਜੋ ਸੂਰਜ ਕੁਮਾਰ ਠਾਕੁਰ ਹੁੰਦਾ ਤੇ ਨੀਤੂ ਦੀ ਦੋਨਾਂ ਦੀ ਪੋਸਟਿੰਗ ਇੱਕ ਜਗ੍ਹਾ ਤੇ ਹੋ ਜਾਂਦੀ ਹੈ।
ਉੱਥੇ ਰਹਿੰਦੇ ਨੇ ਤੇ ਇਹ ਅਸਾਮ ਵਿੱਚ ਘੁੰਮਣ ਵੀ ਜਾਂਦੇ ਨੇ ਤੇ ਪੱਛਮੀ ਬੰਗਾਲ ਵਿੱਚ ਦਾਰਜਲਿੰਗ ਵਿੱਚ ਵੀ ਇਹ ਘੁੰਮ ਕੇ ਆਉਂਦੇ ਨੇ। ਜਾਣੀ ਹੁਣ ਜੋ ਨੀਤੂ ਦਾ ਧਿਆਨ ਸੀ ਉਹ ਸਾਰਾ ਸੂਰਜ ਵੱਲ ਸੀ, ਆਪਣੇ ਪਰਿਵਾਰ ਵੱਲ ਉਸ ਦਾ ਕੋਈ ਵੀ ਧਿਆਨ ਨਹੀਂ ਸੀ, ਨਾ ਬੱਚਿਆਂ ਵੱਲ ਤੇ ਨਾ ਹੀ ਪੰਕਜ ਦੇ ਵੱਲ। ਮੀਡੀਆ ਰਿਪੋਰਟ ਦੱਸਦੀ ਹੈ ਕਿ ਫਿਰ ਪੰਕਜ ਨੂੰ ਇਸ ਗੱਲ ਦੀ ਭਿਣਕ ਪੈ ਜਾਂਦੀ ਹੈ ਕਿ ਇਹ ਨੀਤੂ ਸੂਰਜ ਦੇ ਨਾਲ ਗਲਤ ਹੈ, ਯਾਨੀ ਇਸ ਦੇ ਸੂਰਜ ਦੇ ਨਾਲ ਅਵੈਧ ਸੰਬੰਧ ਨੇ। ਇਸ ਲਈ ਇਹਨਾਂ ਦੇ ਪਰਿਵਾਰ ਦੇ ਵਿੱਚ ਝਗੜਾ ਰਹਿਣ ਲੱਗ ਜਾਂਦਾ, ਜਾਣੀ ਹੁਣ ਪਰਿਵਾਰ ਦੇ ਵਿੱਚ ਤਣਾਅ ਵੱਧ ਗਿਆ ਸੀ। ਪਰ ਬਾਰਾਂ ਅਗਸਤ ਦੀ ਰਾਤ ਨੂੰ ਇਹੋ ਜਿਹਾ ਕੀ ਹੋਇਆ ਕਿ ਜਿਸ ਨਾਲ ਘਰ ਦੇ ਵਿੱਚ ਕਤਲੇਆਮ ਹੋ ਗਿਆ? ਚਿੱਠੀ ਦੇ ਅਨੁਸਾਰ ਪੰਕਜ ਨੇ ਲਿਖਿਆ ਕਿ ਇਸ ਨੇ ਤਿੰਨ ਕਤਲ ਕਰ ਦਿੱਤੇ, ਆਪਣੇ ਬੱਚਿਆਂ ਦਾ ਤੇ ਮੇਰੀ ਮਾਂ ਦਾ, ਤੇ ਉਸ ਤੋਂ ਬਾਅਦ ਮੈਂ ਨੀਤੂ ਦਾ ਕਤਲ ਕੀਤਾ। ਪਰ ਇਹ ਗੱਲ police ਮੰਨਣ ਨੂੰ ਤਿਆਰ ਨਹੀਂ, ਕਿਉਂਕਿ ਨੀਤੂ ਤੇ ਦੋਨੋਂ ਬੱਚੇ ਸੌਣ ਵਾਲੀ ਸਥਿਤੀ ਦੇ ਵਿੱਚ ਸੀ ਜਦੋਂ ਕਿ ਉਹਨਾਂ ਦੀਆਂ ਡੈੱਡ ਬੋਡੀਆਂ ਦੇਖੀਆਂ ਗਈਆਂ। ਤੇ ਇੱਧਰ ਇਹ ਗੱਲ ਵੀ ਮੰਨਣ 'ਚ ਨਹੀਂ ਆਉਂਦੀ ਕਿ ਜੋ ਪੰਕਜ ਸੀ ਉਹ ਆਪਣੀ ਮਾਂ ਨਾਲ ਬੜਾ ਪਿਆਰ ਕਰਦਾ ਸੀ, ਪਰ ਨੀਤੂ ਉਸ ਦੀ ਮਾਂ ਨਾਲ ਨਫ਼ਰਤ ਕਰਦੀ ਸੀ, ਜਾਣੀ ਉਸ ਨਾਲ ਉਸ ਦੀ ਬਣਦੀ ਨਹੀਂ ਸੀ। ਪਰ ਪੰਕਜ ਤਾਂ ਆਪਣੀ ਮਾਂ ਨਾਲ ਬੜਾ ਪਿਆਰ ਕਰਦਾ ਸੀ, ਫਿਰ ਪੰਕਜ ਨੇ ਆਪਣੀ ਮਾਂ ਨੂੰ ਕਿਵੇਂ ਮਾਰ ਦਿੱਤਾ? ਜਾਂ ਤਾਂ ਇਹ ਹੋਇਆ ਕਿ ਪੰਕਜ ਨੇ ਪਹਿਲਾਂ ਨੀਤੂ ਤੇ ਬੱਚਿਆਂ ਨੂੰ ਮਾਰਿਆ, ਉਸ ਤੋਂ ਬਾਅਦ ਆਪਣੀ ਮਾਂ ਨੂੰ ਮਾਰ ਦਿੱਤਾ, ਕਿਉਂਕਿ ਉਸ ਨੂੰ ਲੱਗਿਆ ਕਿ ਹੁਣ ਕੋਈ ਬਚਣ ਦਾ ਰਸਤਾ ਨਹੀਂ, ਜੇ ਮਾਂ ਇਕੱਲੀ ਬਚ ਗਈ ਤਾਂ ਮਾਂ ਵੀ ਕੀ ਕਰੇਗੀ, ਤਾਂ ਉਸ ਨੇ ਆਪਣੀ ਮਾਂ ਨੂੰ ਵੀ ਮਾਰ ਦਿੱਤਾ ਤੇ ਆਪਣੀ ਜੀਵਨ ਲੀਲਾ ਵੀ ਖਤਮ ਕਰ ਲਿੱਤੀ, ਜਾਣੀ ਖੁਦ ਵੀ ਆਤਮ ਹੱਤਿਆ ਕਰ ਲਈ। ਇਸ ਮਾਮਲੇ ਦੇ ਵਿੱਚ police ਵੱਲੋਂ ਦੋ ਐਫ ਆਈ ਆਰ ਦਰਜ ਕੀਤੀਆਂ ਗਈਆਂ। ਇੱਕ ਤਾਂ ਪੰਕਜ ਕੁਮਾਰ ਦੇ ਵਿਰੁੱਧ, ਉਸ ਨੇ ਤਾਂ ਆਤਮ ਹੱਤਿਆ ਹੀ ਕਰ ਲਈ, ਉਹ ਤਾਂ ਜਿਉਂਦਾ ਹੀ ਨਹੀਂ, ਜਾਣੀ ਉਸ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ ਕਿ ਉਸ ਨੇ ਆਪਣੇ ਬੱਚਿਆਂ ਦਾ, ਆਪਣੀ ਘਰਵਾਲੀ ਤੇ ਆਪਣੀ ਮਾਂ ਦਾ ਕਤਲ ਕਰ ਦਿੱਤਾ। ਜੋ police ਨੂੰ ਲੱਗਦਾ ਹੈ, ਜੋ ਸਬੂਤ ਮਿਲੇ ਨੇ, ਜੋ ਸਿਚੁਏਸ਼ਨ ਸੀ, ਉਸ ਤੋਂ ਇਹ ਸਾਬਤ ਹੁੰਦਾ ਸੀ ਕਿ ਪੰਕਜ ਨੇ ਹੀ ਇਹਨਾਂ ਸਭ ਦਾ ਕਤਲ ਕਰਨ ਤੋਂ ਬਾਅਦ ਖੁਦ ਆਤਮ ਹੱਤਿਆ ਕੀਤੀ ਹੈ। ਤੇ ਦੂਸਰੀ ਜੋ ਐਫ ਆਈ ਆਰ ਹੈ ਉਹ ਸੂਰਜ ਕੁਮਾਰ ਠਾਕੁਰ ਤੇ ਦਰਜ ਹੁੰਦੀ ਹੈ ਤੇ ਉਸ ਨੂੰ police ਗ੍ਰਿਫਤਾਰ ਕਰ ਲੈਂਦੀ ਹੈ। ਸੋ ਇਹ ਜੋ ਘਟਨਾ ਸੀ ਉਸ ਨੂੰ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਆਲੇ ਦੁਆਲੇ ਦੇ ਵਿੱਚ, ਆਪਣੇ ਸਮਾਜ ਦੇ ਵਿੱਚ ਹੋ ਰਹੀਆਂ। ਤੇ ਤੁਸੀਂ ਵੀ ਦੱਸਿਓ ਕਿ ਤੁਹਾਨੂੰ ਕੀ ਲੱਗ ਰਿਹਾ ਹੈ, ਇਹ ਜੋ ਘਟਨਾ ਗੀ ਇਸ ਵਿੱਚ ਇਹ ਪੰਕਜ ਨੇ ਕੀਤਾ ਜਾਂ ਇਸ ਵਿੱਚ ਤੁਹਾਨੂੰ ਕੁਝ ਹੋਰ ਲੱਗ ਰਿਹਾ? ਕਮੈਂਟ ਬਾਕਸ ਦੇ ਵਿੱਚ ਆਪਣੇ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।